Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਆ। ਸ਼ੰਭੂ ਬੈਰੀਅਰ ਦੇ ਉੱਤੇ ਇਸ ਵਕਤ ਕਿਸਾਨਾਂ ਦੀਆਂ ਤਕਰੀਰਾਂ ਚੱਲ ਰਹੀਆਂ ਨੇ। ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਸਿਰਫ ਸੜਕ ਤੇ ਹੀ ਨਹੀਂ ਜਮ੍ਹਾਂ ਹੈਗੇ, ਸੜਕ ਤੇ ਟਰਾਲੀਆਂ ਜ਼ਰੂਰ ਲੱਗੀਆਂ ਹੋਈਆਂ, ਪਰ ਅੱਜ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਨੇੜੇ ਲੱਗਦੀ ਜਿਹੜੇ ਖੇਤ ਨੇ ਪੰਜਾਬ ਦੀ ਹੱਦ ਦੇ ਅੰਦਰ, ਉੱਥੋਂ ਤੱਕ ਜਿਹੜਾ ਹੈ ਕਿਸਾਨ ਬੈਠੇ ਹੋਏ ਨੇ, ਅਮਨ ਅਮਾਨ ਨਾਲ ਬੈਠੇ ਨੇ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਜਿਵੇਂ ਕਿ ਇਹਨਾਂ ਦੇ ਆਗੂਆਂ ਨੇ ਇਹਨਾਂ ਨੂੰ ਹਦਾਇਤ ਕੀਤੀ ਹੋਈ ਹੈ, ਪਰ ਵੇਟ ਐਂਡ Watch the policy ਚੱਲ ਰਹੀ ਹੈ। ਬਿਲਕੁਲ ਉਹ ਸਾਹਮਣੇ ਸ਼ੰਭੂ ਬੈਰੀਅਰ ਦੇ ਉੱਤੇ ਜਿਹੜਾ ਹੈ ਹਰਿਆਣਾ ਪੁਲਿਸ ਖੜੀ ਹੈ, ਪੈਰਾਮਿਲਟਰੀ ਫੋਰਸ ਖੜੀ ਹੈ। ਇੱਥੇ ਹੀ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਵਰਸਾਏ ਜਾ ਰਹੇ ਨੇ। ਦੋ ਵਾਰ ਡਰੋਨ ਵੀ ਕਰੀਬ ਸੌ ਡੇਢ ਸੌ ਮੀਟਰ ਪੰਜਾਬ ਦੀ ਹੱਦ ਦੇ ਅੰਦਰ ਜਾ ਕੇ ਆ ਚੁੱਕਾ ਹੈ। ਉਸ ਨੂੰ ਪਤੰਗ ਨਾਲ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਪਰ ਸਫਲਤਾ ਨਹੀਂ ਮਿਲੀ। ਇੱਕ ਪਤੰਗ ਤੁਸੀਂ ਦੇਖ ਰਹੇ ਹੋਵੋਗੇ ਕਿ ਉਹ ਤਾਰਾਂ ਦੇ ਵਿੱਚ ਅਟਕਿਆ ਹੋਇਆ। ਇਹ ਪਤੰਗ ਇਸੇ ਇੱਕ ਪਤੰਗ ਉੱਡ ਵੀ ਰਿਹਾ, ਤੁਸੀਂ ਦੇਖ ਰਹੇ ਹੋ ਦੇਖ ਰਹੇ ਹੋਵੋਗੇ ਉੱਤੇ। ਇਹ ਇਸੇ ਵਾਸਤੇ ਹੈ ਤਾਂ ਕਿ ਅਗਰ ਡਰੋਨ ਆਵੇ ਤਾਂ ਉਸ ਨੂੰ ਇਸ 'ਚ ਫਸਾ ਕੇ ਸੁੱਟ ਲਿਆ ਜਾਏ, ਕਿਉਂਕਿ ਇੱਕ ਪਹਿਲਾ ਤਜਰਬਾ ਇਹ ਸਫਲ ਹੋ ਚੁੱਕਾ ਹੈ, ਜਿਹੜਾ ਇੱਕ ਵਾਰੀ ਜਿਹੜਾ ਚਾਰ ਪੰਜ ਦਿਨ ਪਹਿਲਾਂ ਜਦੋਂ ਡਰੋਨ ਆਇਆ ਸੀ ਤਾਂ ਉਹਨੂੰ ਸੁੱਟ ਲਿਆ ਗਿਆ ਸੀ। ਇੱਕ ਪਤੰਗ ਹੋਰ ਉੱਪਰ, ਤਿੰਨ ਚਾਰ ਪਤੰਗ ਇਸ ਵਕਤ ਉੱਡ ਰਹੇ ਨੇ। ਇਹ ਇਸੇ ਵਾਸਤੇ ਹੈ ਕਿਉਂਕਿ ਕਿਸਾਨ ਭਾਵੇਂ ਅਮਨ ਅਮਾਨ ਨਾਲ ਬੈਠੇ ਨੇ, ਸ਼ਾਂਤੀ ਨਾਲ ਬੈਠੇ ਨੇ, ਕਿਸਾਨ ਆਗੂਆਂ ਦੀਆਂ ਤਕਰੀਰਾਂ ਚੱਲ ਰਹੀਆਂ ਨੇ, ਪਰ ਫਿਰ ਵੀ ਕੋਈ ਪਤਾ ਨਹੀਂ ਕਿ ਦੂਜੇ ਪਾਸਿਓਂ ਕਦੋਂ ਡਰੋਨ ਇੱਧਰ ਭੇਜ ਦਿੱਤਾ ਜਾਏ ਤੇ ਕਦੋਂ ਜਿਹੜਾ ਹੈ ਟੀਅਰ ਗੈਸ ਦਾ ਸ਼ੈੱਲ ਜਿਹੜਾ ਹੈ ਉਹ ਸੁੱਟ ਦਿੱਤਾ ਜਾਏ। ਕਿਉਂਕਿ ਉਹ ਤੁਸੀਂ ਦੇਖ ਰਹੇ ਹੋਵੋਗੇ ਸਾਹਮਣੇ ਜਿਹੜਾ ਹਰਿਆਣਾ ਦਾ ਪੁਲਿਸ ਬਲ ਹੈ ਤੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ, ਉਹ ਬਿਲਕੁਲ ਉਹ ਵੀ ਜਿਹੜੇ ਹੈਗੇ ਨੇ ਪੂਰਾ ਫੋਕਸ ਜਿਹੜਾ ਹੈ ਸਾਹਮਣੇ ਦੀ ਗਤੀਵਿਧੀਆਂ ਦੇ ਉੱਤੇ ਬਣਾ ਕੇ ਰੱਖਿਆ ਹੋਇਆ ਹੈ, ਤਾਂ ਕਿ ਜਦੋਂ ਵੀ ਕੋਈ ਇੱਧਰੋਂ ਕੋਈ ਮੂਵਮੈਂਟ ਇਸ ਤਰ੍ਹਾਂ ਦੀ ਲੱਗੇ ਤਾਂ ਉਹ ਉਧਰੋਂ ਜਿਹੜਾ ਹੈ ਆਪਣਾ ਐਕਸ਼ਨ ਜਿਹੜਾ ਹੈਗਾ ਉਹ ਕਰ ਲੈਣ। ਉੱਥੇ ਬਕਾਇਦਾ ਤੁਸੀਂ ਦੇਖ, ਜੇਕਰ ਮੇਰਾ ਕੈਮਰਾਮੈਨ ਕਲੋਜ਼ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੇ ਤਾਂ ਇੱਕ ਲਾਊਡ ਸਪੀਕਰ ਵੀ ਲਾਇਆ ਹੋਇਆ ਹੈ। ਦੋ ਲਾਊਡ ਸਪੀਕਰ ਜਿਹੜੇ ਇਸ ਵਕਤ ਆਪਾਂ ਨਜ਼ਰ ਆ ਰਹੇ ਨੇ, ਉਹ ਇਸੇ ਵਾਸਤੇ ਨੇ ਕਿ ਜੇਕਰ ਕੋਈ ਸੰਦੇਸ਼ ਇੱਧਰ ਦੇਣਾ ਹੈ, ਕਿਉਂਕਿ ਹਰਿਆਣਾ ਪੁਲਿਸ ਦੇ ਜਵਾਨ ਇੱਧਰ ਨਹੀਂ ਆ ਰਹੇ, ਤੇ ਉਹ ਉਸ ਤਰ੍ਹਾਂ ਹੀ ਜਿਹੜਾ ਹੈ ਕੋਈ ਜਿਹੜਾ ਹਦਾਇਤ ਜਿਹੜੀ ਹੈ ਜਾਰੀ ਉਹ ਉੱਧਰੋਂ ਕੀਤੀ ਜਾਂਦੀ ਹੈ। ਉਹ ਸਾਹਮਣੇ ਟੋਲ ਬੈਰੀਅਰ ਹੈ, ਉਹ ਟੋਲ ਬੈਰੀਅਰ ਹਰਿਆਣੇ 'ਚ ਪੈਂਦਾ ਹੈ। ਇਹ ਘੱਗਰ ਦਰਿਆ ਹੈ, ਘੱਗਰ ਦਰਿਆ ਦਾ ਪੁਲ ਹੈ ਤੇ ਇਸ ਪੁਲ ਦੇ ਉੱਤੇ ਹੀ ਜਿਹੜਾ ਬੈਰੀਕੇਡਿੰਗ ਸਾਰੀ ਕੀਤੀ ਹੋਈ ਹੈ। ਨਿਹੰਗ ਜਥੇਬੰਦੀਆਂ ਵੀ ਬੈਠੀਆਂ ਨੇ। ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ ਜੀ।
ਕਿਹੜਾ ਦਲ ਹੈ ਜੀ?
ਤਰਨਾ ਦਲ, ਅਰਪਾ ਹਰਪਾ ਤਰਨਾ ਦਲ, ਬੁੱਢਾ ਦਲ।
ਜੀ, ਕਿੰਨੇ ਨਿਹੰਗ ਸਿੰਘ ਇੱਥੇ ਮੌਜੂਦ ਨੇ, ਆਏ ਹੋਏ ਨੇ?
ਵਾਧੂ ਨਿਹੰਗ ਸਿੰਘ ਮੌਜੂਦ ਆਏ ਹੋਏ ਨੇਗੇ, ਕੋਈ ਗਿਣਤੀ ਵੀ ਨਹੀਂ ਗਈ ਬਾਬਾ ਜੀ।
ਜੀ, ਕੋਈ ਹਦਾਇਤ ਕੀਤੀ ਹੋਈ ਜਿਵੇਂ ਕਿ ਅੱਜ ਆਪਾਂ ਸ਼ਾਂਤੀ ਰੱਖਣੀ ਹੈ, ਆਪਾਂ ਸ਼ਾਂਤੀ ਨਾਲ ਬੈਠੇ ਆ ਇੱਥੇ, ਕੋਈ ਗਤੀਵਿਧੀ?
ਹਾਂਜੀ। ਹਾਂਜੀ ਹਾਂਜੀ, ਸ਼ਾਂਤੀ ਨਾਲ ਬੈਠੇ ਆ ਜੀ।
ਇਹਦਾ ਸ਼ਾਂਤੀ ਦਾ ਮਾਹੌਲ ਲੱਗਦਾ ਨਹੀਂ, ਇਹ ਤਾਂ ਇਹ ਤਾਂ ਗੋਲੇ ਚਲਾਈ ਜਾਂਦੇ ਆ ਇਹ ਲੋਕਾਂ ਉੱਤੇ।
ਲੱਗਦਾ ਨਹੀਂਗਾ ਉਹ ਸ਼ਾਂਤੀ ਦਾ ਮਾਹੌਲ ਹੀ।
ਸਾਨੂੰ ਤਾਂ ਇਹਨਾਂ ਦਾ ਨਸ਼ਾ ਹੁੰਦਾ ਰਾ ਗੋਲਿਆਂ ਦਾ।
ਤੁਹਾਨੂੰ ਨਸ਼ਾ ਹੁੰਦਾ
ਹੋਰ ਆ ਤਾਂ ਹੀ ਤਾਂ ਬੈਠੇ ਆ ਭਰਾਵਾ, ਉਹਨਾਂ ਕੇ ਦੋ ਚਾਰ ਹੋਰ ਛੱਡ ਦੋ, ਹੋਰ ਹੋ ਜਾਓ।
ਹੋਰ ਸਰ ਤੋਂ ਦੋ ਚਾਰ।
ਯਾਰ, ਸਾਨੂੰ ਤਾਂ ਨਸ਼ਾ ਹੁੰਦਾ ਇਹਦੇ ਨਾਲ, ਸਾਨੂੰ ਨੀਂਦ ਸੌਖੀ ਆ ਜਾਂਦੀ ਉਹਦੇ ਨਾਲ।
ਨਹੀਂ? ਉਹ ਇੱਕ ਡਰੋਨ ਹੁਣ ਉੱਡਿਆ, ਹੁਣੇ ਇੱਕ ਡਰੋਨ ਉੱਡਿਆ, ਉਹ ਸਾਹਮਣੇ ਨਜ਼ਰ ਆ ਰਿਹਾ ਹੋਏਗਾ।
ਹੋਰ ਉਹਨਾਂ ਨੇ ਉਹ ਚ ਭਰਿਆ, ਉਹ ਚ ਹੀ ਭਰਿਆ ਭਰਿਆ ਇੱਧਰ ਭੈਣ ਗਏ ਹੋਣਗੇ।
ਹਾਂ, ਉਹ ਉਹ ਡਰੋਨ ਜਿਹੜਾ ਬਕਾਇਦਾ ਹੁਣੇ ਹੁਣੇ ਉਹ ਉੱਡਿਆ ਤੇ ਇਸ ਪਾਸੇ ਵਾਲੀ ਡਰੋਨ ਸ਼ਾਇਦ ਆ ਰਿਹਾ ਹੈ। ਸੋ ਡਰੋਨ, ਇੱਕ ਡਰੋਨ ਹੁਣੇ ਉੱਡਿਆ। ਇਸੇ ਤਰ੍ਹਾਂ ਦਾ ਡਰੋਨ ਜਿਹੜਾ ਹੈਗਾ ਕੁਝ ਦਿਨ ਪਹਿਲਾਂ ਸਾਡੇ ਤੇ ਵੀ ਜਿਹੜਾ ਹੈ ਅਸੀਂ ਉਹਦੀ ਜ਼ਦ ਚ ਆ ਗਏ ਸੀ, ਅਸੀਂ ਸਾਡੇ ਤੇ ਹਮਲਾ ਹੋਇਆ ਸੀ, ਮੇਰੇ ਸਿਰ ਦੇ ਵਿੱਚ ਜਿਹੜਾ ਵੱਜਿਆ ਸੀ। ਤਾਂ ਹੁਣੇ ਇੱਕ ਡਰੋਨ ਉਹਨਾਂ ਨੇ ਆਪਣੀ ਹੱਦ ਅੰਦਰੋਂ ਉਡਾਇਆ ਤੇ ਡਰੋਨ ਨੂੰ ਜੇਕਰ ਦਿਖਾ ਸਕੀਏ ਤਾਂ, ਜੇ ਆਪਾਂ ਗਲਤ ਨਾ ਹੋਈਏ ਤਾਂ ਉਹ ਸਾਹਮਣੇ ਖੜਾ ਬੰਦਾ ਆਪਰੇਟ ਕਰ ਰਿਹਾ ਹੈ। ਉਹ ਜਿੱਥੇ ਇੱਕ ਪੋਲ ਦੇ ਕੋਲ ਲਾਈਟ ਜਗ ਰਹੀ ਹੈ, ਉਹ ਜਿਹੜਾ ਆਪਰੇਟ ਕਰ ਰਿਹਾ, ਤੇ ਇੱਧਰ ਜਿਹੜਾ ਹੈ ਪਤੰਗ ਜਿਹੜਾ ਪੰਜਾਬ ਵਾਲੇ ਪਾਸਿਓਂ ਉਡਾਇਆ ਹੋਇਆ ਹੈ। ਇਹ ਜਿੱਥੇ ਸਫੈਦਿਆਂ ਦੀ ਕਤਾਰ ਨਜ਼ਰ ਆ ਰਹੀ ਹੈ, ਇਹ ਹਰਿਆਣੇ 'ਚ ਹੈ। ਇਹਦੇ ਵਿੱਚ ਘੱਗਰ ਦਰਿਆ ਹੈ ਤੇ ਘੱਗਰ ਦਰਿਆ ਦੇ ਹਾਲੇ ਪਰਲੇ ਪਾਸੇ ਹੀ ਹੈ, ਕਿਉਂਕਿ ਕਿਸਾਨ ਜਿਹੜੇ ਨੇ ਉਹ ਕਾਫੀ ਅੱਗੇ ਤੱਕ ਜਾ ਰਹੇ ਨੇ। ਸ਼ਾਇਦ ਉਹਨਾਂ ਨੂੰ ਖਦੇੜਨ ਲਈ ਜਾਂ ਉਹਨਾਂ ਨੂੰ ਉਹ ਕਰਨ ਵਾਸਤੇ ਹੀ ਜਿਹੜਾ ਡਰੋਨ ਉਸ ਪਾਸੇ ਵੱਲ ਭੇਜਿਆ ਗਿਆ ਹੈ। ਸੋ ਇਸ ਵਕਤ ਦੇ ਤਾਜ਼ਾ ਹਾਲਾਤ ਜਿਹੜੇ ਨੇ, ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਮੈਂ ਵਾਰ-ਵਾਰ ਕਹਿ ਰਿਹਾ ਕਿ ਹਾਲਾਂਕਿ ਉੱਥੇ ਤਕਰੀਰ ਵੀ ਚੱਲ ਰਹੀ ਹੈ, ਸ਼ਾਂਤੀ ਬਣਾ ਕੇ ਰੱਖਣ ਲਈ ਕਿਹਾ ਗਿਆ ਹੈ। ਨਿਹੰਗ ਜਥੇਬੰਦੀਆਂ ਨਾਲ ਵੀ ਸਾਡੀ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਹੈ ਕਿ ਅਸੀਂ ਜਾਬਤੇ 'ਚ ਬੈਠੇ ਹਾਂ, ਪਰ ਫਿਰ ਵੀ ਕੁਝ ਕਿਸਾਨ ਘੱਗਰ ਦੇ ਕਿਨਾਰੇ ਤੱਕ ਪਹੁੰਚ ਗਏ ਨੇ। ਤੁਹਾਨੂੰ ਉੱਥੇ ਦੂਰ ਨਜ਼ਰ ਆ ਰਿਹਾ ਹੋਵੇਗਾ ਤੇ ਉਹਨਾਂ ਨੂੰ ਉਹਨਾਂ ਵੱਲ ਹੀ ਡਰੋਨ ਜਿਹੜਾ ਭੇਜਿਆ ਗਿਆ ਹੈ। ਹਾਲਾਂਕਿ ਡਰੋਨ ਜਿਹੜਾ ਉਹ ਹਾਲੇ ਸਫੈਦਿਆਂ ਤੋਂ ਪਰਲੇ ਪਾਸੇ ਹਰਿਆਣਾ ਦੇ ਅਧਿਕਾਰ ਖੇਤਰ ਅੰਦਰ ਹੀ ਹੈ। ਤੇ ਇਧਰੋਂ ਆਪਾਂ ਪਤੰਗ ਵੀ ਵਾਰ-ਵਾਰ ਦੇਖ ਰਹੇ ਹਾਂ ਕਿ ਪਤੰਗ ਉੱਡ ਰਹੇ ਨੇ। ਆਪਾਂ ਹੋਰ ਇੱਥੇ ਦੇਖਦੇ ਹਾਂ ਕਿ ਕੀ ਮਾਹੌਲ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਕਰਦੇ ਹਾਂ। ਸੋ ਇਹ ਇਸ ਵਕਤ ਦੇ ਤਾਜ਼ਾ ਹਾਲਾਤ ਜਿਹੜੇ ਸ਼ੰਭੂ ਬੈਰੀਅਰ ਦੇ ਬਣੇ ਹੋਏ ਨੇ। ਪਰ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਸਵੇਰੇ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਪ੍ਰਸ਼ਾਸਨ ਨਾਲ ਮੀਟਿੰਗ ਹੋਣ ਤੋਂ ਬਾਅਦ ਸਰ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨਾਂ ਨੂੰ ਸੰਬੋਧਨ ਕੀਤਾ, ਮੀਡੀਆ ਨੂੰ ਬਰੀਫ ਕੀਤਾ, ਤਾਂ ਉਸ ਦੇ ਵਿੱਚੋਂ ਡਰੋਨ ਜਿਹੜਾ ਹੈਗਾ ਉਹ ਵਾਪਸ ਆ ਗਿਆ ਹੈ। ਉਹਦਾ ਉਹਦਾ ਮਕਸਦ, ਜਿੱਦਾਂ ਕਿ ਅਸੀਂ ਅੰਦਾਜ਼ਾ ਲਾ ਰਹੇ ਸੀ, ਕਿਆਸ ਲਾ ਰਹੇ ਸੀ ਕਿ ਉਸ ਡਰੋਨ ਨਾਲ ਉਹਨਾਂ ਲੋਕਾਂ ਨੂੰ ਡੱਕਣ ਦੀ ਕੋਸ਼ਿਸ਼ ਸੀ ਜਿਹੜੇ ਅੱਗੇ ਵੱਲ ਵਧਦੇ ਜਾ ਰਹੇ ਸੀ। ਸ਼ਾਇਦ ਉਹ ਘੱਗਰ ਦਰਿਆ ਦੇ ਵਿੱਚ ਪਾਣੀ ਘੱਟ ਹੈ ਤਾਂ ਉਹ ਸ਼ਾਇਦ ਪਾਰ ਕਰਨ ਦੀ ਕੋਸ਼ਿਸ਼ ਹੋਏਗੀ, ਉਹਨਾਂ ਨੂੰ ਖਦਸ਼ਾ ਹੋਏਗਾ, ਇਸ ਕਰਕੇ ਉਹ ਡਰੋਨ ਉਡਾਇਆ ਗਿਆ। ਫਿਰ ਡਰੋਨ ਵਾਪਸ ਲਿਆਂਦਾ ਗਿਆ ਤੇ ਸਾਡੀ ਜਿਹੜੀ ਇਹ ਵੀ ਕਿਆਸ ਸਾਡਾ ਸਹੀ ਸਾਬਤ ਹੋਇਆ, ਉੱਥੇ ਜਿੱਥੇ ਸ਼ਾਇਦ ਡਰੋਨ ਤੁਹਾਨੂੰ ਨਜ਼ਰ ਆਇਆ ਹੁਣੇ, ਨੀਚੇ ਨੀਵਿਆ ਹੇਠਾਂ ਹੋ ਗਿਆ, ਉਹ ਉੱਥੇ ਖੜਾ ਬੰਦਾ ਹੀ ਉਸ ਨੂੰ ਆਪਰੇਟ ਕਰ ਰਿਹਾ, ਉਹਦੇ ਹੱਥ ਹੀ ਜਿਹੜਾ ਹੱਥ 'ਚ ਜਿਹੜਾ ਰਿਮੋਟ ਕੰਟਰੋਲ ਹੈ ਰਿਮੋਟ ਦਾ। ਸੋ ਇਹ ਅਸੀਂ ਬਿਲਕੁਲ ਉਸ ਥਾਂ ਦੇ ਉੱਤੇ ਪਹੁੰਚੇ ਆ ਜਿੱਥੋਂ ਕਿ ਹਰਿਆਣਾ ਪੁਲਿਸ ਜਿੱਥੇ ਖੜੀ ਹੈ, ਸਾਡੇ ਤੋਂ ਪੰਜਾਹ ਸੱਠ ਮੀਟਰ ਦੀ ਦੂਰੀ ਦੇ ਉੱਤੇ ਹਰਿਆਣਾ ਪੁਲਿਸ ਖੜੀ ਹੈ। ਸੋ ਘੱਗਰ ਦਰਿਆ ਦੇ ਨਾਲ ਨਾਲ ਕਿਨਾਰਿਆਂ ਤੇ ਵੀ ਜਿਹੜੀ ਬਕਾਇਦਾ ਨਜ਼ਰ ਰੱਖੀ ਜਾ ਰਹੀ ਹੈ। ਸਾਹਮਣੇ ਜਿੰਨਾ ਵੀ ਏਰੀਆ ਤੁਹਾਨੂੰ ਨਜ਼ਰ ਆ ਰਿਹਾ ਹੈ, ਇਹ ਹਰਿਆਣਾ ਦਾ ਹੈ।
ਸੋ ਹਾਲਾਤ ਜਿਹੜੇ ਨੇ ਭਾਵੇਂ ਕਿ ਹੁਣ ਕਾਬੂ 'ਚ ਨਜ਼ਰ ਆ ਰਹੇ ਨੇ, ਪਰ ਜਿਸ ਤਰ੍ਹਾਂ ਡਰੋਨ ਦੀ ਮੂਵਮੈਂਟ ਇੱਕ ਵਾਰ ਫਿਰ ਦੁਬਾਰਾ ਸਾਹਮਣੇ ਆਈ ਹੈ ਤਾਂ ਉਸ ਤੋਂ ਲੱਗਦਾ ਕਿ ਕਿਸੇ ਵੇਲੇ ਵੀ ਜੇਕਰ ਇਧਰੋਂ ਕੋਈ ਗਤੀਵਿਧੀ ਹੁੰਦੀ ਹੈ ਤਾਂ ਉਹਨੂੰ ਉਹਦਾ ਉਹਨੂੰ ਡੱਕਣ ਵਾਸਤੇ ਉਹਦਾ ਰਿਐਕਸ਼ਨ ਵੀ ਜਿਹੜਾ ਹੈ ਉਹ ਨਾਲ ਦੀ ਨਾਲ ਜਿਹੜਾ ਹੈ ਸ਼ੁਰੂ ਹੋ ਜਾਏਗਾ। ਅਸੀਂ ਤੁਹਾਨੂੰ ਮੌਕੇ ਦੇ ਹਾਲਾਤ ਹੀ ਦਿਖਾ ਰਹੇ ਹਾਂ ਜ਼ਿਆਦਾ, ਕਿਉਂਕਿ ਅਸੀਂ ਜਦੋਂ ਗੱਲਬਾਤ ਕਿਸੇ ਕਿਸਾਨ ਨਾਲ ਕਰਦੇ ਹਾਂ ਤਾਂ ਉਹ ਥੋੜਾ ਜਿਹਾ ਇਕੱਠ ਕਰਨ ਦੀ ਕੋਸ਼ਿਸ਼ ਕਰਦੇ ਨੇ, ਝੁਰਮਟ ਬਣ ਜਾਂਦਾ ਹੈ। ਤਾਂ ਇਸ ਦੇ ਉੱਤੇ ਹਰਿਆਣਾ ਪੁਲਿਸ ਜਿਹੜੀ ਹੈ ਜਾਂ ਪੈਰਾਮਿਲਟਰੀ ਫੋਰਸ ਬੈਠੀ ਹੈ, ਉਹਨਾਂ ਨੂੰ ਖਦਸ਼ਾ ਹੋ ਜਾਂਦਾ ਹੈ ਕਿ ਸ਼ਾਇਦ ਉੱਥੇ ਕੋਈ ਗਤੀਵਿਧੀ ਹੋ ਰਹੀ ਹੈ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿਆਦਾ ਅਸੀਂ ਉਕਸਾਈਏ ਨਾ, ਹਰਿਆਣਾ ਪੁਲਿਸ ਹੋਵੇ ਭਾਵੇਂ ਪੈਰਾਮਿਲਟਰੀ ਫੋਰਸਿਸ ਹੋਣ, ਨਾ ਹੀ ਕਿਸਾਨਾਂ ਨੂੰ ਅਸੀਂ ਵਾਰ-ਵਾਰ ਕੋਈ ਇਸ ਤਰ੍ਹਾਂ ਦੇ ਸਵਾਲ ਜਵਾਬ ਕਰਕੇ ਕਿ ਉਹਨਾਂ 'ਚ ਉਕਸਾਹਟ ਪੈਦਾ ਹੋਏ, ਕਿਉਂਕਿ ਅਸੀਂ ਵੀ ਜਿਹੜੇ ਆ ਪ੍ਰਮਾਤਮਾ ਅੱਗੇ ਸ਼ੁਰੂ ਤੋਂ ਦੁਆ ਕਰਦੇ ਆ ਰਹੇ ਹਾਂ ਕਿ ਸ਼ਾਂਤੀਪੂਰਵਕ ਧਰਨਾ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਬਣਿਆ ਰਵੇ। ਚਲੋ ਮੰਗਾਂ ਜਦੋਂ ਵੀ ਮੰਨੀਆਂ ਜਾਣੀਆਂ, ਨਹੀਂ ਮੰਨੀਆਂ ਜਾਣੀਆਂ, ਉਹ ਵੱਖਰਾ ਵਿਸ਼ਾ ਹੈ, ਪਰ ਨੁਕਸਾਨ ਨਾ ਹੋਏ। ਇੱਥੇ ਇੱਕ ਚੀਜ਼ ਹੋਰ ਦੇਖਣ ਨੂੰ ਮਿਲਦੀ ਹੈ ਕਿ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਟੂਥਪੇਸਟ ਜਿਹੜਾ ਹੈ ਉਹ ਆਪਣੀ ਅੱਖਾਂ ਦੇ ਆਲੇ ਦੁਆਲੇ ਮਲ ਕੇ ਆਏ ਹੋਏ ਨੇ, ਮੂੰਹ ਬੰਨੇ ਹੋਏ ਨੇ, ਅੱਖਾਂ ਦੇ ਉੱਤੇ ਗੋਗਲ ਲਾਈਆਂ ਹੋਈਆਂ ਨੇ, ਤਾਂ ਉਹ ਤਾਂ ਕਿ ਜੋ ਹੰਝੂ ਗੈਸ ਦਾ ਜੋ ਅਸਰ ਹੈ ਉਸ ਤੋਂ ਬਚਿਆ ਜਾ ਸਕੇ। ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ, ਇਹ ਇਹ ਟੂਥਪੇਸਟ ਲਾਈ ਹੈ ਜੀ ਮੂੰਹ ਦੇ ਉੱਤੇ, ਇਹ ਕਿਸ ਪਰਪਸ ਵਾਸਤੇ ਲਾਈ ਹੈ ਜੀ?
ਹਾਂਜੀ,
ਕੀ
ਇਹ ਅਸੀਂ ਉੱਪਰ ਸਾਂ ਜੀ, ਅਸੀਂ ਬੈਠੇ ਸੀ, ਇਹ ਬਾਣੀ ਪਾਠ ਜਾਪ ਕਰਦੇ ਪਏ ਸਾਂ। ਇਹਨਾਂ ਨਿਕੰਮੀ ਸਰਕਾਰ ਦੀ ਕਰਤੂਤ ਮਾੜੀ ਦੇ ਕਾਰਨ ਆਹ ਵੇਖੋ ਆ ਮੌਜੂਦ ਆ।
ਇਹ ਤੁਹਾਡੇ ਲੱਗਾ
ਹਾਂਜੀ, ਇਹ ਜਮਾਂ ਬਿਲਕੁਲ ਮੇਰੇ ਅਗਲੇ ਬੰਨੇ ਦੋ ਤਿੰਨ ਨੌਜਵਾਨ ਸੀ, ਮੂੰਹ ਗੋਲੇ ਵੱਜਿਆ ਆ ਕੇ, ਉਹਨਾਂ ਦੇ ਤਾਂ ਸੱਟਾਂ ਜ਼ਿਆਦੇ ਆ, ਮੇਰੇ ਥੋੜਾ ਥੋੜਾ ਅਗਲੇ ਬੰਨੇ ਆਇਆ। ਦੋ ਵਾਰੀ ਉੱਤੇ ਸਾਡੇ ਇਹਨਾਂ ਨਾਲ ਬੈਠਿਆਂ ਨਾਲ ਧੱਕਾ ਕੀਤਾ ਜੀ।
ਜੀ?
ਹਾਂਜੀ,
ਤੇ ਜਿਹੜਾ ਜਿਨ੍ਹਾਂ ਦੇ ਲੱਗਾ ਹੈ ਉਹਨਾਂ ਦੀ ਸੱਟ ਕਿੰਨੀ ਕੁ ਹੈ?
ਉਹਨਾਂ ਦੇ ਵੀ ਕਿ ਲੱਗੀ ਆ ਵਾਹਵਾ ਨੌਜਵਾਨਾਂ ਦੇ, ਉਹ ਲੈ ਕੇ ਪੱਟੀਆਂ ਪੁੱਟੀਆਂ ਕਰਾਈਆਂ ਨੇ ਉਹਨਾਂ ਨੇ ਜਾ ਕੇ ਜੀ। ਹਾਂਜੀ।
ਸੋ ਜਿਸ ਤਰ੍ਹਾਂ ਮੈਂ ਅੰਦਾਜ਼ਾ ਲਾਇਆ ਸੀ ਕਿ ਜਿੱਥੇ ਵੀ ਕੋਈ ਐਕਟੀਵਿਟੀ ਨਜ਼ਰ ਆਉਂਦੀ ਹੈ, ਉਕਸਾਹਟ ਨਜ਼ਰ ਆਉਂਦੀ ਹੈ, ਉਸ ਪਾਸੇ ਵੱਲ ਡਰੋਨ ਦਾ ਮੂੰਹ ਕਰ ਦਿੱਤਾ ਜਾਂਦਾ ਹੈ। ਸੋ ਤੁਹਾਨੂੰ Shambhu Border ਦੀਆਂ ਜਿਹੜੀਆਂ ਤਾਜ਼ਾ ਹਾਲਾਤ, ਦੁਬਾਰਾ ਫੇਰ ਹੁਣ ਫਾਇਰਿੰਗ ਹੋਈ ਹੈ ਕਿਉਂਕਿ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਉਹਨਾਂ ਵੱਲ ਦੁਬਾਰਾ ਜਿਹੜੀ ਫਾਇਰਿੰਗ ਖੋਲੀ ਗਈ ਹੈ, ਦੁਬਾਰਾ ਗੋਲੇ ਜਿਹੜੇ ਨੇ ਉਹ ਸੁੱਟੇ ਗਏ ਨੇ। ਲਗਾਤਾਰ ਜਿਹੜੇ ਗੋਲੇ ਸੁੱਟੇ ਜਾ ਰਹੇ ਨੇ ਕਿਉਂਕਿ ਕਿਸਾਨ ਕਾਫੀ ਅੱਗੇ ਆ ਗਏ ਸਨ। ਅੱਗੇ ਆਉਣ ਕਰਕੇ ਜਿਹੜਾ ਹੈ ਉਹ ਦੁਬਾਰਾ ਉਹਨਾਂ ਨੂੰ ਖਲੇੜ ਦਿੱਤਾ ਗਿਆ ਹੈ। ਦੁਬਾਰਾ ਫਿਰ ਜਿਹੜਾ ਇੱਕਦਮ ਜਿਹੜੇ ਹਾਲਾਤ ਜਿਹੜੇ ਨੇ ਕੁਝ ਹੀ ਮਿੰਟਾਂ 'ਚ ਹੀ ਜਿਹੜੇ ਨੇ ਉਹ ਉਸ ਤਰ੍ਹਾਂ ਦੇ ਬਣ ਗਏ ਨੇ ਕਿ ਦੁਬਾਰਾ ਇੱਕ ਵਾਰ ਫਿਰ ਮੈਂ ਕਿਹਾ ਸੀ ਕਿ ਜਦੋਂ ਇਧਰੋਂ ਐਕਸ਼ਨ ਹੁੰਦਾ ਤੇ ਨਾਲ ਦੀ ਨਾਲ ਉਧਰੋਂ ਰਿਐਕਸ਼ਨ ਹੁੰਦਾ ਹੈ। ਤਾਂ ਹੁਣ ਜਿੰਨਾ ਕੁ ਦੋ ਸੌ ਤਿੰਨ ਸੌ ਦੀ ਗਿਣਤੀ ਦੇ ਵਿੱਚ ਅੱਗੇ ਗਏ ਸਨ ਕਿਸਾਨ, ਉਹਨਾਂ ਨੂੰ ਫੇਰ ਖਦੇੜ ਦਿੱਤਾ ਗਿਆ ਹੈ। ਸੋ ਇਹ ਆਵਾਜ਼ਾਂ ਮੇਰੇ ਖਿਆਲ 'ਚ ਆਪਣੇ ਆਪ 'ਚ ਹੀ ਬਹੁਤ ਕੁਝ ਬਿਆਨ ਕਰ ਰਹੀਆਂ ਨੇ।
ਮੈਂ ਆਪਣੇ ਕੈਮਰਾਮੈਨ ਨੂੰ ਵੀ ਕਹਾਂਗਾ ਕਿ ਥੋੜਾ ਸੇਫ ਜ਼ੋਨ 'ਚ ਆ ਕੇ, ਪਿੱਛੇ ਆ ਕੇ ਜਿਹੜਾ ਤਸਵੀਰਾਂ ਦਿਖਾਈਆਂ ਜਾਣ, ਕਿਉਂਕਿ ਅਸੀਂ ਪਹਿਲਾਂ ਇੱਕ ਵਾਰੀ ਸ਼ਿਕਾਰ ਬਣ ਚੁੱਕੇ ਹਾਂ ਤੇ ਕੋਸ਼ਿਸ਼ ਹੈ ਕਿ ਅਸੀਂ ਆਪਣਾ ਵੀ ਬਚਾਅ ਰੱਖਣਾ, ਕਿਸਾਨਾਂ ਦੇ ਵੀ ਬਚਾਅ ਦਾ ਅਸੀਂ ਖਿਆਲ ਰੱਖਣਾ। ਸਾਡੀ ਗਤੀ ਗਤੀਵਿਧੀ ਜਿਹੜੀ ਕਈ ਵਾਰ ਹਰਿਆਣਾ ਪੁਲਿਸ ਨੂੰ ਜਾਂ ਪੈਰਾਮਿਲਟਰੀ ਫੋਰਸਿਸ ਨੂੰ ਉਕਸਾ ਦਿੰਦੀ ਹੈ, ਮੀਡੀਆ ਦੀ ਗਤੀਵਿਧੀ, ਮੀਡੀਆ ਦੀ ਪ੍ਰੈਜ਼ੈਂਸ। ਸੋ ਇਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈ ਇਹ ਕਰ ਰਹੇ, ਕਿਉਂਕਿ ਹੁਣ ਇੱਕ ਚੀਜ਼ ਹੋਰ ਨੋਟ ਕੀਤੀ ਹੋਏਗੀ, ਉਧਰੋਂ ਫਾਇਰਿੰਗ ਕੀਤੀ ਜਾ ਰਹੀ ਹੈ, ਗੋਲੇ ਸੁੱਟੇ, ਗਨ ਰਾਹੀਂ ਸੁੱਟੇ ਜਾ ਰਹੇ ਨੇ, ਡਰੋਨ ਦੀ ਵਰਤੋਂ ਨਹੀਂ ਕੀਤੀ ਜਾ ਰਹੀ। ਕਿਸਾਨਾਂ ਨੇ ਵੀ ਜਿੱਥੇ ਜਿੱਥੇ ਗੋਲਾ ਡਿੱਗਿਆ ਹੈ ਉੱਥੇ ਗੋਲਾ ਸੁੱਟਿਆ ਗਿਆ, ਜਿਹੜਾ ਕਿ ਉੱਥੇ ਆ ਕੇ ਵੱਜਿਆ। ਸੋ ਇੱਕ ਵਾਰ ਫਿਰ ਦੁਬਾਰਾ ਮਾਹੌਲ ਜਿਹੜਾ ਟੈਂਸ ਬਣਦਾ ਨਜ਼ਰ ਆ ਰਿਹਾ ਹੈ। ਜਿਹੜੇ ਉਹਨਾਂ ਨੇ ਸ਼ੁਰੂ ਕੀਤੇ ਸਨ, ਪਰ ਜਿਸ ਤਰ੍ਹਾਂ ਕਿ ਕਿਸਾਨ ਆਗੂਆਂ ਨੇ ਹਦਾਇਤ ਕਰ ਦਿੱਤੀ ਸੀ ਕਿ ਅਸੀਂ ਸ਼ਾਂਤੀਪੂਰਵਕ ਬੈਠਾਂਗੇ, ਹੁੰਦਾ ਹੈ ਤਾਂ ਉਹ ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਹਾਲ ਦੀ ਘੜੀ ਮਾਹੌਲ ਜਿਉਂ ਹੀ ਕਿਸਾਨ ਜਾਂ ਮੀਡੀਆ ਅੱਗੇ ਜਾਣ ਦੀ ਕੋਸ਼ਿਸ਼ ਕਰ, ਉਹ ਸ਼ੁਰੂਆਤ ਸ਼ੁਰੂ ਹੋ ਰਹੀ ਆ, ਉਹ ਪਹਿਲਾਂ ਲੋਕੇਟ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਉਸ ਨੂੰ ਟਾਰਗੇਟ ਕਰਦੇ ਨੇ। ਸੋ ਹਾਲਾਂਕਿ ਜਿਹੜੇ ਕਿਸਾਨ ਹੇਠਾਂ ਖੇਤਾਂ 'ਚ ਬੈਠੇ ਨੇ, ਜਿੱਥੇ ਅਸੀਂ ਮੌਜੂਦ ਆ, ਉਹ ਜ਼ਿਆਦਾ ਉਕਸਾਹਟ 'ਚ ਨਹੀਂ ਹੈਗੇ, ਕਿਉਂਕਿ ਗੋਲਿਆਂ ਦਾ ਮੂੰਹ ਇੱਧਰ ਨੂੰ ਹਾਲੇ ਨਹੀਂ ਹੋਇਆ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸੇਫ ਫੀਲ ਕਰ ਰਹੇ ਨੇ। ਪਰ ਇਹਨਾਂ ਨੂੰ ਇੰਨਾ ਵੀ ਸੇਫ ਨਹੀਂ ਕਿਹਾ ਜਾ ਸਕਦਾ, ਕਿਉਂਕਿ ਹੁਣੇ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ ਕਿ ਸਵੇਰੇ ਦੋ ਤਿੰਨ ਵਾਰ ਜਿਹੜਾ ਇਸ ਪਾਸੇ ਵੀ ਜਿਹੜੀ ਸ਼ੈਲਿੰਗ ਕੀਤੀ ਗਈ ਹੈ।
ਇਹ ਸਾਰਾ ਪੰਜਾਬ ਦਾ ਇਲਾਕਾ ਹੈ। ਜਦੋਂ ਅਸੀਂ ਬਨੂੜ ਵਾਲੇ ਪਾਸੇ ਤੋਂ ਆਈਏ, ਬਨੂੜ ਵਾਲੇ ਪਾਸੇ ਤੋਂ ਅਸੀਂ ਇਧਰੋਂ ਆ ਕੇ ਨੈਸ਼ਨਲ ਹਾਈਵੇ ਤੇ, ਜਿਹੜਾ ਦਿੱਲੀ ਵਾਲਾ ਹਾਈਵੇ ਜਿਹੜਾ ਬਲੌਕ ਕੀਤਾ ਹੋਇਆ ਹੈ, ਉੱਥੇ ਅਸੀਂ ਆ ਕੇ ਚੜ੍ਹਦੇ ਹਾਂ ਤਾਂ ਉਧਰਲੇ ਪਾਸੇ ਜਿਹੜਾ ਹੈ ਕਿਸਾਨ ਟੁੱਟਵੇਂ ਟੁੱਟਵੇਂ ਰੈਂਡਮਲੀ ਬੈਠੇ ਨੇ। ਬਕਾਇਦਾ ਟਰੈਕਟਰ ਵੀ ਖੜੇ ਨੇ, ਗੱਡੀਆਂ 'ਚ ਵੀ ਲੋਕ ਆਏ ਹੋਏ ਨੇ, ਟਰਾਲੀਆਂ ਵੀ ਲੱਗੀਆਂ ਹੋਈਆਂ ਨੇ। ਇੱਥੇ ਕੋਈ ਖੁੱਲਾ ਇੱਕ ਗਰਾਊਂਡ ਹੈ ਜਿਹਦੇ 'ਚ ਪਾਰਕਿੰਗ ਦੀ ਫੈਸਿਲਿਟੀ ਜਿਹੜੀ ਹੈ ਉਹ ਅਚਨਚੇਤ ਹੀ ਜਿਹੜਾ ਮਿਲ ਗਈ। ਇਸ ਪਾਸੇ ਵੀ ਜੀ ਕੋਈ ਇਹਨਾਂ ਨੇ ਫਾਇਰਿੰਗ ਕੀਤੀ ਹੈ ਜਿੱਧਰ ਆਪਾਂ ਖੜੇ ਆ ਬਨੂੜ ਵਾਲੇ ਪਾਸੇ?
ਨਹੀਂ, ਪਹਿਲਾਂ ਕੀਤੀ ਸੀ, ਅੱਜ ਤਾਂ ਕੋਈ ਫਾਇਰਿੰਗ ਨਹੀਂ ਕੀਤੀ ਇੱਧਰ ਨਹੀਂ ਆਇਆ ਜੀ।
ਅੱਜ ਇਸ ਪਾਸੇ ਨਹੀਂ ਆਏ ਇਹ, ਉਧਰ ਪਰ ਡਰੋਨ ਘੁੰਮ ਰਹੇ ਨੇ ਘੱਗਰ ਦੇ ਨਾਲ ਨਾਲ ਪਰਲੇ ਬੰਨੇ।
ਹਾਂ, ਡਰੋਨ ਘੁੰਮ ਰਹੇ ਨੇ ਵੀ ਉੱਧਰ ਬੰਦੇ ਜਾਂਦੇ ਆ ਨਾ, ਉਹਨਾਂ ਨੂੰ ਰੋਕਣ ਵਾਸਤੇ ਵੀ, ਡਰਾਉਣੇ ਵਾਸਤੇ ਉੱਧਰ ਤਾਂ ਘੁਮਾਉਂਦੇ ਆ।
ਕੀ ਇੱਥੋਂ ਜਿਵੇਂ ਘੱਗਰ 'ਚ ਘੱਗਰ 'ਚ ਪਾਣੀ ਇੰਨਾ ਜ਼ਿਆਦਾ ਨਹੀਂ ਹੈ, ਕੀ ਇੱਥੋਂ ਲੰਘਣ ਦੀ ਵੀ ਕੋਈ ਕੋਸ਼ਿਸ਼ ਕਰ ਰਿਹਾ ਹੈ? ਪੋਸੀਬਿਲਿਟੀ ਹੈ ਜਾਂ ਸੰਭਾਵਨਾ ਹੈ ਲੰਘਣ ਦੀ ਇੱਥੋਂ?
ਲੰਘਣ ਦੀ ਤਾਂ ਹੈ ਸੀ ਵੀ ਅੱਗੇ ਇਹਨਾਂ ਨੇ ਅੱਗੇ ਜਾ ਕੇ ਨਾਕਾ ਲਾਤਾ ਇੱਕ ਹੋਰ।
ਇੱਥੇ ਰਸਤਾ ਹੈ ਕੋਈ?
ਰਸਤਾ ਬਣਾ ਲਿਆ ਸੀ।
ਬਣਾ ਲਿਆ ਸੀ ਇੱਧਰੋਂ ਕਿਸਾਨਾਂ ਨੇ ਰਸਤਾ?
ਹਾਂਜੀ ਹਾਂਜੀ, ਮਿੱਟੀ ਸਿੱਟ ਕੇ ਬਣਾਇਆ ਸੀ।
ਕਿਸ ਤਰ੍ਹਾਂ ਬਣਾਇਆ ਸੀ ਜੀ, ਮਿੱਟੀ ਸਿੱਟ ਕੇ? ਅੱਛਾ, ਇਹ ਕਦੋਂ ਬਣਾਇਆ ਜੀ ਰਸਤਾ?
ਇਹ ਹੋ ਗਏ ਚਾਰ ਕੁ ਦਿਨ ਹੋ ਗਏ, ਤਿੰਨ ਚਾਰ ਦਿਨ ਹੋਏ ਜੀ।
ਅੱਛਾ, ਤਿੰਨ ਚਾਰ ਦਿਨਾਂ 'ਚ। ਜਦੋਂ ਰਸਤਾ ਬਣਾ ਰਹੇ ਸੀ ਉਦੋਂ ਨਜ਼ਰ ਨਹੀਂ ਪਈ ਹੈਗੀ ਉਹਨਾਂ ਦੀ, ਹਰਿਆਣਾ ਵਾਲਿਆਂ ਦੀ, ਹਰਿਆਣਾ ਪੁਲਿਸ ਵਾਲਿਆਂ ਦੀ?
ਪਈ ਸੀ, ਉਦੋਂ ਹੀ ਗੋਲੇ ਲੱਗ ਗਏ ਸਿੱਟਣ ਫਿਰ।
ਅੱਛਾ, ਉਹ ਤੇ ਇੱਥੇ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਹੂੰ ਨਹੀਂ, ਨੁਕਸਾਨ ਕਿਸੇ ਦਾ ਨਹੀਂ।
ਓਕੇ, ਸੋ
ਹੁਣ ਵੀ ਨਜਾਇਜ਼ ਗੋਲੀਬਾਰੀ ਮਾਰਦੇ ਨੇ ਤਾਂ ਖੜ ਜਾਂਦੇ ਕਿਸਾਨ, ਬਸ ਜਦੇ ਛੱਡ ਦਿੰਦੇ ਜੀ।
ਹੂੰ ਸੋ
ਧੱਕਾ ਹੋ ਰਿਹਾ ਜੀ ਜ਼ਿਮੀਂਦਾਰਾਂ ਨਾਲ।
ਪਰ ਜਿਵੇਂ ਕਿਸਾਨ ਆਗੂ ਗੱਲ ਕਰਕੇ ਆਏ ਨੇ ਮੀਟਿੰਗ ਦੇ ਵਿੱਚ, ਪੰਜਵੀਂ ਮੀਟਿੰਗ ਹੋਈ ਹੈ, ਪਹਿਲਾਂ ਅੱਠ ਫਰਵਰੀ ਨੂੰ ਮੀਟਿੰਗ ਹੋਈ, ਫਿਰ ਬਾਰਾਂ ਤਰੀਕ ਨੂੰ ਮੀਟਿੰਗ ਹੋਈ, ਫਿਰ ਪੰਦਰਾਂ ਤਰੀਕ ਨੂੰ ਮੀਟਿੰਗ ਹੋਈ, ਫਿਰ ਅਠਾਰਾਂ ਤਰੀਕ ਨੂੰ ਮੀਟਿੰਗ ਹੋਈ, ਉਸ ਤੋਂ ਬਾਅਦ ਉਹਨੂੰ ਰੱਦ ਕਰ ਦਿੱਤਾ ਗਿਆ। ਹੁਣ ਵੀ ਕੋਈ ਮੀਟਿੰਗ ਦੀ ਸੰਭਾਵਨਾ ਜਿਹੜੀ ਹੈ ਉਹ ਸੁਣਨ ਚ ਆ ਰਹੀ ਹੈ। ਕੀ ਲੱਗਦਾ ਹੈ ਕਿ ਗੱਲਬਾਤ ਦਾ ਰਾਹ ਜਿਹੜਾ ਖੁੱਲਿਆ ਹੋਇਆ ਹੈ ਕਿ ਉਸ ਨਾਲ ਕੋਈ ਹੱਲ ਹੁੰਦਾ ਨਜ਼ਰ ਆ ਰਿਹਾ ਹੈ?
ਨਹੀਂ ਨਹੀਂ, ਕੋਈ ਹੱਲ ਨਹੀਂ ਹੈ ਜੀ।
ਦੇਖੋ ਜੀ, ਹੁਣ ਜਥੇਦਾਰਾਂ ਨੂੰ ਪਤਾ ਹੈ ਜੀ, ਉਹੀ ਦੱਸੂਗੇ ਵੀ ਅੱਗੇ ਕੀ ਕਰਨਾ ਕੀ ਨਹੀਂ।
ਇੱਕ ਤਾਂ ਚੋਣ ਜਾਬਤਾ ਲੱਗਣ ਵਾਲਾ ਜੀ, ਇਹਨਾਂ ਦੀ ਬਸ ਲੇਟ ਕਰ ਰਹੇ ਜੀ, ਹੋਰ ਕੁਛ ਨਹੀਂ, ਹਰਾਸ ਕਰ ਰਹੇ ਆ।
ਸੋ ਕੁੱਲ ਮਿਲਾ ਕੇ ਹਰ ਆਮ ਬੰਦਾ ਵੀ ਸਮਝ ਸਕ ਰਿਹਾ ਇਸ ਗੱਲ ਨੂੰ ਕਿ ਜੋ ਗੱਲਾਂ ਬਾਤਾਂ ਲਗਾਤਾਰ ਮੈਂ ਦਿਨ ਗਣਾਏ ਨੇ, ਅੱਠ ਤਰੀਕ, ਅੱਠ ਫਰਵਰੀ, ਬਾਰਾਂ ਫਰਵਰੀ ਤੇ ਪੰਦਰਾਂ ਫਰਵਰੀ ਨੂੰ ਜਿਹੜਾ ਦੁਬਾਰਾ ਮੀਟਿੰਗ ਹੋਈ, ਅਠਾਰਾਂ ਨੂੰ ਮੀਟਿੰਗ ਹੋਈ, ਅੱਜ ਫੇਰ ਜਿਹੜੀ ਮੀਟਿੰਗ ਦੀ ਸੰਭਾਵਨਾ, ਗੋਲਾ ਇੱਕਦਮ ਹੁਣ ਫੇਰ ਦੁਬਾਰਾ ਜਿਹੜਾ ਹੈ ਉਹ ਕਿਸੇ ਦੇ ਵੱਜਾ ਵੀ ਹੈ ਜੋ ਸਾਨੂੰ ਮਹਿਸੂਸ ਹੋ ਰਿਹਾ। ਕਰੀਬ ਕਰੀਬ ਤੁਸੀਂ ਲਗਾ ਲਓ ਕਿ ਪੱਚੀ ਤੀਹ ਮੀਟਰ ਤੱਕ ਮਾਰ ਜਿਹੜੀ ਹੈ ਗੋਲੇ ਦੀ ਹੈਗੀ ਹੈ, ਇੰਨੀ ਦੂਰ ਤੱਕ ਜਾਂਦਾ ਹੈ, ਪੱਚੀ ਤੀਹ ਮੀਟਰ ਤੱਕ ਜਿਹੜਾ ਗੋਲਾ ਜਾਂਦਾ, ਲਗਾਤਾਰ ਜਿਹੜੇ ਗੋਲੇ ਚੱਲਦੇ ਨੇ ਇੱਥੇ।
ਹਾਂਜੀ,
ਸਰਦਾਰ ਸਾਹਿਬ, ਮੈਂ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਜੋ ਗੱਲਾਂ ਬਾਤਾਂ ਦਾ ਦੌਰ ਲਗਾਤਾਰ ਚੱਲ ਰਿਹਾ ਹੈ, ਅੱਜ ਵੀ ਗੱਲਬਾਤ ਦੀ ਕੋਈ ਗੱਲ ਸ਼ੁਰੂ ਹੋਈ ਹੈ ਕਿ ਸ਼ਾਮ ਨੂੰ ਜਾਂ ਕਦੇ ਹੋਏਗੀ, ਕੀ ਲੱਗਦਾ ਹੈ ਕਿ ਜਿਸ ਰਾਹ ਤੇ ਕੇਂਦਰ ਨੇ ਦਰਵਾਜ਼ਾ ਖੋਲ੍ਹਿਆ ਐਮਐਸਪੀ ਨੂੰ ਲੈ ਕੇ ਵੀ ਚਲੋ ਪੰਜ ਫਸਲਾਂ ਤੇ ਟਰਾਇਲ ਕਰ ਲਈਏ, ਕੀ ਲੱਗਦਾ ਹੈ ਕਿ ਉਸ ਨੂੰ ਜਿਹੜਾ ਹੈ ਗੰਭੀਰਤਾ ਨਾਲ ਵਿਚਾਰ ਲੈਣਾ ਚਾਹੀਦਾ ਹੈ, ਜਾਂ ਫਿਰ ਜੋ ਪਹਿਲਾਂ ਤੋਂ ਐਲਾਨ ਹੈ ਦਿੱਲੀ ਕੂਚ ਦਾ ਕਿ ਦਿੱਲੀ ਜਾ ਕੇ ਬੈਠਾਂਗੇ, ਸਾਰੀਆਂ ਫਸਲਾਂ ਤੇ ਐਮਐਸਪੀ ਲੈ ਕੇ ਮੁੜਾਂਗੇ, ਆਮ ਤੌਰ ਦੇ ਉੱਤੇ ਕੀ ਮਹਿਸੂਸ ਕਰਦੇ ਹੋ ਜੀ?
ਕਰੋ ਬਾਬਾ ਜੀ,
ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਜੀ।
ਕਰੋ ਤੁਸੀਂ, ਕੋਈ ਨਹੀਂ, ਕਰ ਲਓ ਗੱਲ, ਨੂੰ ਦੱਸੋ।
ਤੂੰ ਕਰ ਬਾਈ। ਗੱਲ ਕਰੋ, ਮੈਂ ਤਾਂ।
ਇਹਦਾ ਹੀ ਚਲੋ ਐ ਵੀ ਚੰਗਾ ਅੱਛੀ ਬਾਤ ਹੈ, ਚਲੋ ਨਿਬੜ ਜਾਵੇ ਜੀ ਆਪਣਾ ਜੋ ਵੀ ਫੈਸਲਾ ਸਰਕਾਰ ਨਾ ਹੋਵਾ, ਕਿਸਾਨ ਆਪਣੇ ਘਰਾਂ ਨੂੰ ਵਾਪਸ ਚਲੇ ਜਾਣਗੇ ਜੀ।
ਮਤਲਬ ਕੋਈ ਨਹੀਂ ਚਾਹੁੰਦਾ ਕਿ ਨੁਕਸਾਨ ਕਰਾਈਏ, ਇੱਕ ਦੂਜੇ ਨਾਲ ਜਿਹੜਾ ਲੜੀਏ ਝਗੜੀਏ।
ਹਾਂਜੀ ਹਾਂ, ਕੋਈ ਨਹੀਂ। ਹਾਂ, ਸਹੀ ਬਾਤ।
ਸੋ ਇਹ ਆਮ ਵੀ ਆਮ ਤੌਰ ਤੇ ਕੋਈ ਉਸ ਦੋ ਹਜ਼ਾਰ ਵੀਹ ਦੀ ਤਰ੍ਹਾਂ ਉਕਸਾਹਟ ਕੋਈ ਨਹੀਂ ਹੈ ਕਿ ਜਿੱਦ ਕੋਈ ਨਹੀਂ ਹੈ ਕਿ ਅਣਖ ਦਾ ਸਵਾਲ ਕੋਈ ਨਹੀਂ ਹੈ ਕਿ ਅਸੀਂ ਉਧਰ ਜਾਣਾ ਹੀ ਜਾਣਾ ਹੈ।
ਨਹੀਂ ਜੀ, ਕੋਈ
ਨਹੀਂ ਜੀ ਨਹੀਂ,
ਇਸ ਪਾਸੇ ਵੀ ਗਤੀਵਿਧੀ ਹੋਈ ਹੈ, ਪਤੰਗ ਵੀ ਚੜਾਏ ਗਏ ਨੇ, ਕਿਉਂਕਿ ਡਰੋਨ ਤਾਂ ਪਰ ਆ ਨਹੀਂ ਰਿਹਾ, ਉਹ ਵੀ ਜਿਹੜਾ ਹੈ ਇਸ ਰਣਨੀਤੀ ਦੇ ਉੱਤੇ ਚੱਲ ਰਹੀ ਆ।
ਡਰੋਨ ਆ ਰਹੇ, ਉਹ ਅੱਗੇ ਆ ਰਹੇ, ਉੱਧਰ ਆ ਰਹੇ।
ਪਹਿਲਾਂ ਆ ਲਿਆ ਜੀ।
ਹਾਂ, ਪਰ ਉਹ ਜਿਵੇਂ ਪਤੰਗ ਉੱਡੇ ਨੇ ਆ ਦੇਖੋ ਚਾਰ ਪੰਜ ਪਤੰਗ।